ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਵੀ DigiLocker app ਨੂੰ ਇੰਸਟਾਲ ਕਰਕੇ ਆਪਣੇ ਡਾਕੂਮੈਂਟ ਉਹਦੇ ਵਿੱਚ ਸੇਵ ਕਰਨਾ ਚਾਹੁੰਦੇ ਹੋ, DigiLocker ਇੱਕ ਸਰਕਾਰੀ ਐਪ ਹੈ, ਇਸ ਵਾਸਤੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਨੂੰ ਉਹਦੇ ਵਿੱਚ ਸਟੋਰ ਕਰ ਸਕਦੇ ਹੋ। ਕਿਸੇ ਤਰੀਕੇ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ, ਤੁਹਾਡੇ ਕਿਸੇ ਵੀ ਡਾਕੂਮੈਂਟ ਦਾ ਕੋਈ ਮਿਸਯੂਜ਼ ਨਹੀਂ ਹੋਏਗਾ। ਔਰ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਜਿਹੜੇ ਡਾਕੂਮੈਂਟ ਨੇ, ਇਹ ਓਰੀਜਨਲ ਦੇ ਬਰਾਬਰ ਨੇ। ਅਗਰ ਤੁਹਾਨੂੰ ਕੋਈ ਪੁਲਿਸ ਕਰਮਚਾਰੀ ਰਸਤੇ ਵਿੱਚ ਰੋਕ ਲੈਂਦਾ ਹੈ ਔਰ ਤੁਹਾਡੇ ਕੋਲ ਲਾਇਸੈਂਸ ਜਾਂ ਆਰਸੀ ਦੀ ਡਿਮਾਂਡ ਕਰਦਾ ਹੈ, ਤਾਂ ਤੁਸੀਂ DigiLocker app ਦੇ ਵਿੱਚ ਉਹਨਾਂ ਨੂੰ ਆਪਣਾ ਲਾਇਸੈਂਸ ਜਾਂ ਆਰਸੀ ਦਿਖਾ ਸਕਦੇ ਹੋ। ਤੁਸੀਂ ਆਪਣੇ ਕੁਆਲੀਫਿਕੇਸ਼ਨ ਸਰਟੀਫਿਕੇਟ ਇਸ ਐਪ ਦੇ ਵਿੱਚ ਰੱਖ ਸਕਦੇ ਹੋ, ਟੈਂਥ ਦੇ, ਪਲੱਸ ਟੂ ਦੇ, ਗ੍ਰੈਜੂਏਸ਼ਨ ਦੇ। ਤੁਸੀਂ ਆਪਣਾ ਆਧਾਰ ਕਾਰਡ, ਆਪਣਾ ਪੈਨ ਕਾਰਡ ਇਸ ਐਪ ਦੇ ਵਿੱਚ ਤੁਸੀਂ ਸੇਵ ਕਰਕੇ ਰੱਖ ਸਕਦੇ ਹੋ। ਈਵਨ ਤੁਸੀਂ ਇਹਦੇ ਵਿੱਚ ਆਪਣਾ ਪਾਸਪੋਰਟ, ਆਪਣਾ ਰਾਸ਼ਨ ਕਾਰਡ, ਆਪਣੇ ਹੈਲਥ ਇੰਸ਼ੋਰੈਂਸ, ਆਪਣੀ ਲਾਈਫ ਇੰਸ਼ੋਰੈਂਸ, ਆਪਣੇ ਟੂ ਵੀਲਰ, ਫੋਰ ਵੀਲਰ ਦੀ ਇੰਸ਼ੋਰੈਂਸ, ਹਰ ਤਰੀਕੇ ਦੇ ਜਿਹੜੇ ਵੀ ਡਾਕੂਮੈਂਟਸ ਹੈ, ਜਿਨ੍ਹਾਂ ਦੀ ਸਾਨੂੰ ਡੇਲੀ ਨੀਡ, ਡੇਲੀ ਆਪਣਾ ਬੇਸਿਕ ਸਾਨੂੰ ਨੀਡਸ ਹੁੰਦੀਆਂ ਨੇ, ਉਹ ਸਭ ਅਸੀਂ ਇਸ ਦੇ ਵਿੱਚ ਸੇਵ ਕਰਕੇ ਰੱਖ ਸਕਦੇ ਹਾਂ। ਇਹ ਬਹੁਤ ਹੀ ਵਧੀਆ ਐਪ ਹੈ। ਆਓ ਜਾਣਦੇ ਹਾਂ ਅਸੀਂ ਇਸ ਐਪ ਨੂੰ ਕਿੱਦਾਂ ਯੂਜ਼ ਕਰਨਾ ਹੈ, ਕਿੱਦਾਂ ਇੰਸਟਾਲ ਕਰਨਾ ਹੈ ਔਰ ਕਿੱਦਾਂ ਆਪਣੇ ਡਾਕੂਮੈਂਟ ਇਹਦੇ ਵਿੱਚ ਅਸੀਂ ਸੇਵ ਕਰਨਾ ਹੈ।
DigiLocker app ਇੱਕ ਸਰਕਾਰੀ ਐਪ ਹੈ ਜੋ ਤੁਹਾਡੇ ਪਲੇ ਸਟੋਰ ਔਰ ਐਪ ਸਟੋਰ ਦੋਨਾਂ ਉੱਪਰ ਅਵੇਲੇਬਲ ਹੈ। ਮਤਲਬ ਤੁਸੀਂ ਐਂਡਰੋਇਡ ਔਰ ਆਈਓਐਸ ਐਪਲ ਦੋਨਾਂ ਵਿੱਚ ਇਹਨੂੰ ਚਲਾ ਸਕਦੇ ਹੋ। ਤੁਸੀਂ ਇਹਨੂੰ ਆਪਣੇ ਪਲੇ ਸਟੋਰ ਤੋਂ ਜਾਂ ਐਪ ਸਟੋਰ ਤੋਂ ਜਦੋਂ ਡਾਊਨਲੋਡ ਕਰ ਲੋਗੇ, ਤਾਂ ਉਸ ਤੋਂ ਬਾਅਦ ਤੁਸੀਂ ਜਦੋਂ ਇਹਨੂੰ ਓਪਨ ਕਰੋਗੇ, ਸਭ ਤੋਂ ਪਹਿਲਾਂ ਤੁਹਾਡੇ ਕੋਲ ਪਰਮਿਸ਼ਨ ਮੰਗੇਗਾ। ਤੁਸੀਂ ਇਹਨੂੰ ਪਰਮਿਸ਼ਨ ਦੇ ਦੇਣੀ ਹੈ। ਇਹ ਪਰਮਿਸ਼ਨ ਵਿੱਚ ਤੁਹਾਡੇ ਕੰਟੈਕਟ ਨੂੰ, ਤੁਹਾਡੇ ਮੈਸੇਜ ਨੂੰ ਰੀਡ ਕਰਨ ਦੀ ਤੁਹਾਡੇ ਕੋਲ ਪਰਮਿਸ਼ਨ ਲਏਗਾ। ਉਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਮੁਤਾਬਕ ਆਪਣੀ ਲੈਂਗੁਏਜ ਸਿਲੈਕਟ ਕਰਕੇ ਨੈਕਸਟ, ਨੈਕਸਟ, ਨੈਕਸਟ ਕਰਕੇ ਅੱਗੇ ਵੱਧ ਜਾਣਾ ਹੈ। ਜਦੋਂ ਤੁਸੀਂ ਮੇਨ ਪੇਜ ਤੇ ਆਓਗੇ, ਤੁਹਾਨੂੰ ਗੈਟ ਸਟਾਰਟਡ ਦਾ ਆਪਸ਼ਨ ਆਏਗਾ। ਗੈਟ ਸਟਾਰਟਡ ਤੇ ਕਲਿੱਕ ਕਰ ਦਿਓ। ਉੱਥੇ ਤੁਹਾਨੂੰ ਮੋਬਾਈਲ ਨੰਬਰ ਨਾਲ ਲੌਗਇਨ ਕਰਨ ਵਾਸਤੇ ਕਹੇਗਾ ਔਰ ਨੀਚੇ ਆਧਾਰ ਕਾਰਡ ਦਾ ਆਪਸ਼ਨ ਆ ਰਿਹਾ ਹੋਏਗਾ, ਟਰਾਈਂਗ ਯੂਜ਼ਿੰਗ ਆਧਾਰ। ਅਸੀਂ ਆਧਾਰ ਕਾਰਡ ਤੇ ਕਲਿੱਕ ਕਰਾਂਗੇ ਔਰ ਉਸ ਤੋਂ ਬਾਅਦ ਉੱਪਰ ਆਧਾਰ ਨੰਬਰ ਭਰਾਂਗੇ। ਜਦੋਂ ਅਸੀਂ ਆਧਾਰ ਨੰਬਰ ਇੱਥੇ ਭਰ ਦਾਂਗੇ, ਉਸ ਤੋਂ ਬਾਅਦ ਨੀਚੇ ਕੰਟੀਨਿਊ ਕਰਨ ਦਾ ਸਾਡੇ ਕੋਲ ਆਪਸ਼ਨ ਆਏਗਾ। ਅਸੀਂ ਕੰਟੀਨਿਊ ਤੇ ਕਲਿੱਕ ਕਰਾਂਗੇ ਤੇ ਸਾਡੇ ਕੋਲ ਇੱਕ ਪਿੰਨ ਮੰਗੇਗਾ। ਇਹ ਪਿੰਨ ਤੁਸੀਂ ਆਪਣੀ ਮਰਜ਼ੀ ਮੁਤਾਬਕ ਲਗਾ ਕੇ ਕੰਟੀਨਿਊ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਇੱਕ O T P ਆਏਗਾ, ਤੁਸੀਂ O T P fill ਕਰ ਦੇਣਾ। ਜਦੋਂ ਤੁਸੀਂ O T P fill ਕਰ ਦੋਗੇ, ਤੁਹਾਡੇ ਕੋਲ ਨੀਚੇ ਸਰਚ ਦਾ ਆਪਸ਼ਨ ਆਏਗਾ। ਸਰਚ ਵਿੱਚ ਜਾ ਕੇ ਤੁਸੀਂ ਟਰਾਂਸਪੋਰਟ ਲਿਖ ਕੇ ਸਰਚ ਕਰਨਾ ਹੈ। ਟਰਾਂਸਪੋਰਟ ਜਦੋਂ ਤੁਸੀਂ ਲਿਖੋਗੇ, ਤੁਹਾਡੇ ਕੋਲ ਪੂਰੇ ਜਿੰਨੇ ਵੀ ਆਪਣੇ ਇੰਡੀਆ ਦੇ ਵਿੱਚ ਸਟੇਟ ਹੈਗੇ ਹੈ, ਉਹਨਾਂ ਸਭ ਦੇ ਤੁਹਾਨੂੰ ਟਰਾਂਸਪੋਰਟ ਦੇ ਵਿੱਚ ਆਰਸੀ, ਵਹੀਕਲ ਰਿਲੇਟਡ ਔਰ ਲਾਇਸੈਂਸ ਦੀ ਡਿਟੇਲ ਸਾਹਮਣੇ ਨਜ਼ਰ ਆਏਗੀ। ਹੁਣ ਤੁਸੀਂ ਆਪਣਾ ਜਿਹੜਾ ਵੀ ਤੁਹਾਡਾ ਸਟੇਟ ਹੈ, ਜਿਵੇਂ ਅਸੀਂ ਪੰਜਾਬ 'ਚ ਹੈਗੇ ਹਾਂ ਤਾਂ ਅਸੀਂ ਪੰਜਾਬ ਨੂੰ ਸਿਲੈਕਟ ਕਰਾਂਗੇ। ਸਕਰੋਲ ਅਪ ਕਰਕੇ ਤੁਸੀਂ ਆਪਣਾ ਪੰਜਾਬ ਦੇਖਣਾ ਹੈ, ਪੰਜਾਬ ਕਿੱਥੇ ਆ ਰਿਹਾ। ਜਿੱਥੇ ਤੁਹਾਨੂੰ ਪੰਜਾਬ ਨਜ਼ਰ ਆਏਗਾ, ਤੁਸੀਂ ਉੱਥੇ ਆਰਸੀ, ਲਾਇਸੈਂਸ ਜੋ ਵੀ ਕਰਨਾ ਉਹ ਕਰ ਸਕਦੇ ਹੋ। ਅਸੀਂ ਆਰਸੀ ਦੇ ਉੱਪਰ ਕਲਿੱਕ ਕਰਦੇ ਹਾਂ, ਰਜਿਸਟ੍ਰੇਸ਼ਨ ਸਰਟੀਫਿਕੇਟ ਤੇ। ਉੱਪਰ ਦੇਖੋ, ਮੇਰਾ ਨਾਮ ਆ ਗਿਆ ਆਪਣੇ ਆਪ। ਹੁਣ ਮੇਰੇ ਕੋਲ ਚੈਸੀ ਨੰਬਰ ਮੰਗ ਰਿਹਾ। ਮੈਂ ਆਪਣੇ ਵਹੀਕਲ ਦਾ ਚੈਸੀ ਨੰਬਰ ਇੱਥੇ ਐਂਟਰ ਕਰ ਰਿਹਾ। ਉਸ ਤੋਂ ਬਾਅਦ ਮੈਂ ਆਪਣੇ ਵਹੀਕਲ ਦਾ ਨੰਬਰ ਐਡ ਕਰ ਰਿਹਾ।
ਜਦੋਂ ਮੈਂ ਆਪਣਾ ਵਹੀਕਲ ਨੰਬਰ ਔਰ ਆਪਣਾ ਚੈਸੀ ਨੰਬਰ ਕਰ ਦਾਂਗਾ, ਉਸ ਤੋਂ ਬਾਅਦ ਗੈਟ ਡਾਕੂਮੈਂਟ ਤੇ ਕਲਿੱਕ ਕਰ ਦਾਂਗੇ। ਇਹ ਇੱਕ ਦੋ ਮਿੰਟ ਲਏਗਾ, ਡਾਕੂਮੈਂਟ ਨੂੰ ਵੈਰੀਫਾਈ ਕਰੇਗਾ ਔਰ ਜਦੋਂ ਇਹਨੂੰ ਡਾਕੂਮੈਂਟ ਲੱਭ ਜਾਏਗਾ, ਉਸ ਡਾਕੂਮੈਂਟ ਨੂੰ ਉਹਨੇ ਡਾਊਨਲੋਡ ਕਰਤਾ ਇਹਨੇ ਸਾਡੇ ਸਿਸਟਮ ਦੇ ਵਿੱਚ, ਸਾਡੇ ਐਪ ਦੇ ਵਿੱਚ ਸਾਡਾ ਡਾਕੂਮੈਂਟ ਆ ਗਿਆ। ਆ ਦੇਖੋ, ਤੁਹਾਨੂੰ ਮੇਰਾ ਆਧਾਰ ਕਾਰਡ, ਪੈਨ ਕਾਰਡ ਜਿਹੜਾ ਮੈਂ ਪਹਿਲਾਂ ਐਡ ਕੀਤਾ ਹੋਇਆ, ਰਜਿਸਟ੍ਰੇਸ਼ਨ ਸਰਟੀਫਿਕੇਟ ਹੁਣ ਆ ਗਿਆ। ਹੁਣ ਜਿੱਦਾਂ ਹੀ ਅਸੀਂ ਰਜਿਸਟ੍ਰੇਸ਼ਨ ਸਰਟੀਫਿਕੇਟ ਦੇ ਉੱਪਰ ਕਲਿੱਕ ਕਰਾਂਗੇ, ਇਹ ਸਾਡਾ ਰਜਿਸਟ੍ਰੇਸ਼ਨ ਸਰਟੀਫਿਕੇਟ ਖੁੱਲ ਗਿਆ। ਇਹ ਮੇਰੇ ਵਹੀਕਲ ਦੀ ਸਾਰੀ ਡਿਟੇਲ ਇਹਦੇ ਵਿੱਚ ਆ ਗਈ ਹੈ, ਠੀਕ ਹੈ। ਹੁਣ ਤੁਸੀਂ ਇਹੀ ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਦਿਖਾ ਸਕਦੇ ਹੋ ਔਰ ਆਪਣੇ ਚਲਾਨ ਤੋਂ ਬਚ ਸਕਦੇ ਹੋ। ਐਦਾਂ ਹੀ ਤੁਸੀਂ ਆਪਣੇ ਲਾਇਸੈਂਸ ਨੂੰ ਵੀ ਡਾਊਨਲੋਡ ਕਰ ਲੈਣਾ।
ਅਗਰ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ, ਤੁਹਾਨੂੰ ਹਰ ਇੱਕ ਚੀਜ਼ ਸਮਝ ਆ ਗਈ ਹੋਵੇ, ਤਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਆਪਣੇ ਫਰੈਂਡਸ ਨਾਲ ਸ਼ੇਅਰ ਕਰ ਦਿਓ ਔਰ ਅਗਰ ਐਦਾਂ ਦੀ ਹੀ ਹੋਰ ਵੀ ਤੁਸੀਂ ਕਾਫੀ ਸਾਰੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।